ਅੱਜ ਬਲਵਿੰਦਰ ਕੁ- ਜਿਹੜਾ ਸੋਨੂ ਹੈ, ਇਹਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ। ਇਹਦੇ ਚ ਅਸੀਂ ਵੀ ਜੱਜ ਸਾਹਿਬ ਤੋਂ ਸੱਤ ਦਿਨ ਦੀ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ, ਜਿਹੜਾ ਸਾਨੂੰ ਜੱਜ ਸਾਹਿਬ ਨੇ ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ।
ਤੇ ਅੱਛਾ, ਜਿਹੜੀ ਮਹਿਲਾ ਕਾਂਸਟੇਬਲ ਆ, ਉਹਦਾ ਰਿਮਾਂਡ ਵੀ ਖਤਮ ਹੋ ਗਿਆ, ਚੌਦਾਂ ਜੁਡੀਸ਼ੀਅਲ ਕਸਟਡੀ ਸੀਗੀ ਉਹ।
ਉਹ ਅ, ਹਾਂਜੀ, ਉਹ ਜਿਹੜਾ ਵੀਸੀ ਰਾਹੀਂ ਹੁੰਦੀ ਹੈ ਕੋਈ, ਉਹਨਾਂ ਦਾ ਵੀਸੀ ਰਾਹੀਂ ਅੱਗੇ ਹੋ ਜਾਊਗਾ।
ਇਹਨਾਂ ਦੋਨਾਂ ਨੂੰ ਬਿਠਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਉਹ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਾਅਦ ਚ ਕਰਾਂਗੇ।
ਇਹ ਗ੍ਰਿਫਤਾਰ ਕਿਸ ਜਗ੍ਹਾ ਤੋਂ ਕੀਤਾ ਸਰ ਇਹ ਕੱਲ?
ਇਹ ਬਾਹਰੋਂ, ਬਠਿੰਡੇ ਤੋਂ ਬਾਹਰ ਅ, ਗ੍ਰਿਫਤਾਰ ਕੀਤਾ ਸੀ ਤੇ ਅੱਜ ਮਾਨਯੋਗ ਅਦਾਲਤ।
ਕੁਝ ਮਹਿਲਾ ਕਾਂਸਟੇਬਲ ਨੂੰ ਦੁਬਾਰਾ ਲਿਆ ਸਕਦੇ ਆ ਪੁੱਛਗਿੱਛ ਵਾਸਤੇ, ਕੁਝ ਇਸ ਤਰ੍ਹਾਂ ਦਾ ਪ੍ਰਾਵਧਾਨ ਹੈਗਾ?
ਨਹੀਂ ਨਹੀਂ, ਉਹ ਉਹ ਉਹਦੇ ਬਾਰੇ ਉਹਦੇ ਜੇ ਕੋਈ ਦੀ ਇਨਵੈਸਟੀਗੇਸ਼ਨ ਜਿਹੜੀ ਗੱਲ ਆਊਗੀ, ਉਹ ਤੋਂ ਬਾਅਦ ਡਿਸਾਈਡ ਕਰਾਂਗੇ।
ਸਰ, ਕੱਲ ਸ਼ਾਮ ਦਾ ਹਿਰਾਸਤ ਚ ਲਿੱਤਾ ਹੈਗਾ, ਕੁਝ ਆਇਆ ਸਾਹਮਣੇ ਕੁਝ?
ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ ਇਹਦੇ ਬਾਰੇ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ ਤਿੰਨ ਦਿਨ ਦਾ ਪੁਲਿਸ ਰਿਮਾਂਡ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਬਠਿੰਡਾ ਵਿਖੇ ਥਾਰ ਵਿੱਚੋਂ ਚਿੱਟੇ ਸਮੇਤ ਫੜੀ ਗਈ ਸਾਬਕਾ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਦੇ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਅੱਜ ਬਠਿੰਡਾ ਪੁਲਿਸ ਵੱਲੋਂ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ ਅਦਾਲਤ ਨੇ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਤਿੰਨ ਦਿਨਾਂ ਪੁਲਿਸ ਰਿਮਾਂਡ ਤੇ ਭੇਜਿਆ ਹੈ, ਜਦਕਿ ਪੁਲਿਸ ਨੇ ਸੱਤ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ। ਬਠਿੰਡਾ ਪੁਲਿਸ ਵੱਲੋਂ ਰਿਮਾਂਡ ਦੌਰਾਨ ਬਲਵਿੰਦਰ ਸਿੰਘ ਤੋਂ ਪੁੱਛਗਿੱਛ ਕੀਤੀ ਜਾਵੇਗੀ। ਪੁਲਿਸ ਨੂੰ ਪੁੱਛਗਿੱਛ ਦੌਰਾਨ ਕਈ ਖੁਲਾਸੇ ਹੋਣ ਦੀ ਉਮੀਦ ਹੈ। ਬਠਿੰਡਾ ਪੁਲਿਸ ਨੇ ਬਲਵਿੰਦਰ ਸਿੰਘ ਉਰਫ ਸੋਨੂ ਨੂੰ ਬੀਤੇ ਕੱਲ੍ਹ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਸੀ। ਉਧਰ ਦੋ ਅਪ੍ਰੈਲ ਨੂੰ ਬਠਿੰਡਾ ਦੇ ਰਿੰਗ ਰੋਡ ਤੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਨਾਲ ਗ੍ਰਿਫਤਾਰ ਕੀਤੀ ਗਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਬੀਤੇ ਦਿਨੀਂ ਅਦਾਲਤ ਨੇ ਬਾਈ ਅਪ੍ਰੈਲ ਤੱਕ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਸੀ। ਅਮਨਦੀਪ ਕੌਰ ਦੇ ਡਰੱਗ ਤਸਕਰੀ ਮਾਮਲੇ 'ਚ ਪੁਲਿਸ ਨੇ ਉਸਦੇ ਸਾਥੀ ਬਲਵਿੰਦਰ ਸਿੰਘ ਨੂੰ ਵੀ ਨਾਮਜ਼ਦ ਕੀਤਾ ਸੀ। ਬਲਵਿੰਦਰ ਸਿੰਘ ਉਰਫ ਸੋਨੂ ਮਹਿਲਾ ਕਾਂਸਟੇਬਲ ਤੇ ਇਲਜ਼ਾਮ ਲਗਾਉਣ ਵਾਲੀ ਗੁਰਪ੍ਰੀਤ ਕੌਰ ਦਾ ਪਤੀ ਹੈ। ਦੱਸ ਦਈਏ ਕਿ ਅਮਨਦੀਪ ਕੌਰ ਬਠਿੰਡਾ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੇ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ। ਉਸ ਨੂੰ ਦੋ ਅਪ੍ਰੈਲ ਨੂੰ ਉਸ ਵੇਲੇ ਫੜਿਆ ਗਿਆ ਸੀ ਜਦ ਉਹ ਆਪਣੀ ਥਾਰ ਗੱਡੀ 'ਚ ਜਾ ਰਹੀ ਸੀ ਤੇ ਏ ਐਨ ਟੀ ਐਫ ਦੀ ਟੀਮ ਨੇ ਉਸ ਦੀ ਗੱਡੀ 'ਚੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਬਰਾਮਦ ਕੀਤੀ ਸੀ। ਇਸ ਮਾਮਲੇ 'ਚ ਥਾਣਾ ਕੈਨਾਲ 'ਚ ਵੱਖ-ਵੱਖ ਧਾਰਾਵਾਂ ਹੇਠ ਕੇਸ ਦਰਜ ਕੀਤਾ ਗਿਆ ਸੀ। ਹੁਣ ਸੋਨੂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਮਾਮਲਾ ਹੋਰ ਵੀ ਗੰਭੀਰ ਹੋ ਗਿਆ ਹੈ ਅਤੇ ਬਲਵਿੰਦਰ ਸਿੰਘ ਉਰਫ ਸੋਨੂ ਦਾ ਪੁਲਿਸ ਨੂੰ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ ਹੈ। ਸੋ ਇਸ ਨੂੰ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਅੱਜ ਬਲਵਿੰਦਰ ਕੁ- ਜਿਹੜਾ ਸੋਨੂ ਹੈ, ਇਹਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ। ਇਹਦੇ ਚ ਅਸੀਂ ਵੀ ਜੱਜ ਸਾਹਿਬ ਤੋਂ ਸੱਤ ਦਿਨ ਦੀ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ, ਜਿਹੜਾ ਸਾਨੂੰ ਜੱਜ ਸਾਹਿਬ ਨੇ ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਦਿੱਤਾ।
ਠੀਕ ਹੈ। ਹੁਣ ਤੱਕ ਪੁੱਛਗਿੱਛ ਬਾਈ ਜੀ ਕੀ ਸਾਹਮਣੇ ਆਇਆ? ਪਹਿਲਾਂ ਵੀ ਸੀ ਇਹ ਪੂਰੀ ਰਾਤ ਰਹੇ ਨੇ, ਪੁੱਛਗਿੱਛ ਕੁਝ ਐਂਗਲ ਸਾਹਮਣੇ ਆਏਗਾ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਤੁਹਾਨੂੰ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਾਅਦ ਚ ਦੱਸਾਂਗੇ।
ਤੇ ਅੱਛਾ, ਜਿਹੜੀ ਮਹਿਲਾ ਕਾਂਸਟੇਬਲ ਆ, ਉਹਦਾ ਰਿਮਾਂਡ ਵੀ ਖਤਮ ਹੋ ਗਿਆ, ਚੌਦਾਂ ਜੁਡੀਸ਼ੀਅਲ ਕਸਟਡੀ ਸੀਗੀ ਉਹ।
ਉਹ ਅ, ਹਾਂਜੀ, ਉਹ ਜਿਹੜਾ ਵੀਸੀ ਰਾਹੀਂ ਹੁੰਦੀ ਹੈ ਕੋਈ, ਉਹਨਾਂ ਦਾ ਵੀਸੀ ਰਾਹੀਂ ਅੱਗੇ ਹੋ ਜਾਊਗਾ।
ਇਹਨਾਂ ਦੋਨਾਂ ਨੂੰ ਬਿਠਾ ਕੇ ਪੁੱਛਗਿੱਛ ਕੀਤੀ ਜਾਵੇਗੀ।
ਉਹ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ ਬਾਅਦ ਚ ਕਰਾਂਗੇ।
ਇਹ ਗ੍ਰਿਫਤਾਰ ਕਿਸ ਜਗ੍ਹਾ ਤੋਂ ਕੀਤਾ ਸਰ ਇਹ ਕੱਲ?
ਇਹ ਬਾਹਰੋਂ, ਬਠਿੰਡੇ ਤੋਂ ਬਾਹਰ ਅ, ਗ੍ਰਿਫਤਾਰ ਕੀਤਾ ਸੀ ਤੇ ਅੱਜ ਮਾਨਯੋਗ ਅਦਾਲਤ।
ਕੁਝ ਮਹਿਲਾ ਕਾਂਸਟੇਬਲ ਨੂੰ ਦੁਬਾਰਾ ਲਿਆ ਸਕਦੇ ਆ ਪੁੱਛਗਿੱਛ ਵਾਸਤੇ, ਕੁਝ ਇਸ ਤਰ੍ਹਾਂ ਦਾ ਪ੍ਰਾਵਧਾਨ ਹੈਗਾ?
ਨਹੀਂ ਨਹੀਂ, ਉਹ ਉਹ ਉਹਦੇ ਬਾਰੇ ਉਹਦੇ ਜੇ ਕੋਈ ਦੀ ਇਨਵੈਸਟੀਗੇਸ਼ਨ ਜਿਹੜੀ ਗੱਲ ਆਊਗੀ, ਉਹ ਤੋਂ ਬਾਅਦ ਡਿਸਾਈਡ ਕਰਾਂਗੇ।
ਸਰ, ਕੱਲ ਸ਼ਾਮ ਦਾ ਹਿਰਾਸਤ ਚ ਲਿੱਤਾ ਹੈਗਾ, ਕੁਝ ਆਇਆ ਸਾਹਮਣੇ ਕੁਝ?
ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਤੁਹਾਨੂੰ ਬਾਅਦ ਚ ਦੱਸਾਂਗੇ ਇਹਦੇ ਬਾਰੇ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ ਤਿੰਨ ਦਿਨ ਦਾ ਪੁਲਿਸ ਰਿਮਾਂਡ।